ਰੁੱਖ ਓਨੇ ਮਨੁੱਖ, ਜੇ ਤੁਸੀਂ ਰੁੱਖ ਕਟਾਓਗੇ ਓਨੇ ਮਨੁੱਖ ਘਟਣਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਰੁੱਖ ਲਾਓ ਤੇ ਹਿੰਦੁਸਤਾਨ, punjab ਨੂੰ, ਆਪਣੇ ਸਾਰੇ ਦੇਸ਼ ਨੂੰ ਬਚਾਓ। ਤੇ ਤੁਹਾਡੇ ਹੱਥ ਦੇਸ਼ ਵਾਸੀਓ, ਇਹ ਹੱਥ, ਇਹ punjab, ਇੰਡੀਆ, ਭਾਰਤ ਦੇਸ਼, ਇਸ ਤੇ ਵੱਧ ਤੋਂ ਵੱਧ ਸਭ ਨੂੰ ਦੱਸੋ ਕਿ ਰੁੱਖ ਲਾਓ, ਰੁੱਖ ਵਧਾਓ ਔਰ ਸਫਲਤਾ ਪਾਓ। ਚੰਗਾ ਸਾਹ ਮਿਲੇ, ਚੰਗੀ ਸਿਹਤ ਮਿਲੇ, ਬਿਮਾਰੀਆਂ ਤੋਂ ਛੁਟਕਾਰਾ ਪਾਓ। ਰੁੱਖ ਲਾਓ, ਰੁੱਖ ਲਾਓ।
ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਕਿ ਮੈਕਸਿਮਮ ਵੋਟ ਪਾਉਣ ਆਓ?
ਆਪਣੇ ਜਿਹਨੂੰ ਵੀ ਵੋਟ ਪਾਣੀ ਤੁਸੀਂ ਸਾਰੇ ਨਿਮਰਤਾ ਨਾਲ ਵੋਟ ਪਾਓ, ਜਿਹਨੂੰ ਵੀ ਪਾਣੀ ਤੁਸੀਂ ਪਾਓ। ਸੋਚ ਸਮਝ ਕੇ ਮਤਦਾਨ ਹੈ, ਇਹ ਤੁਹਾਡੀ ਅਕਲ ਦਾ ਦਾਨ ਹੈ, ਮਤਦਾਨ ਹੈ। ਇਹਨੂੰ ਜਿਹਨੂੰ ਵੀ ਤੁਸੀਂ ਵੋਟ ਪਾਣੀ ਹੈ ਸੋਚ ਸਮਝ ਕੇ ਪਾਓ ਔਰ ਆਪਣੀ ਵੋਟ ਕਦੀ ਨਾ ਵਿਅਰਥ ਗਵਾਓ। ਰੁੱਖ ਓਨੇ ਮਨੁੱਖ, ਜੇ ਤੁਸੀਂ ਰੁੱਖ ਕਟਾਓਗੇ ਓਨੇ ਮਨੁੱਖ ਘਟਣਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਰੁੱਖ ਲਾਓ ਤੇ ਹਿੰਦੁਸਤਾਨ, punjab ਨੂੰ, ਆਪਣੇ ਸਾਰੇ ਦੇਸ਼ ਨੂੰ ਬਚਾਓ। ਤੇ ਤੁਹਾਡੇ ਹੱਥ ਦੇਸ਼ ਵਾਸੀਓ, ਇਹ ਹੱਥ, ਇਹ punjab, ਇੰਡੀਆ, ਭਾਰਤ ਦੇਸ਼, ਇਸ ਤੇ ਵੱਧ ਤੋਂ ਵੱਧ ਸਭ ਨੂੰ ਦੱਸੋ ਕਿ ਰੁੱਖ ਲਾਓ, ਰੁੱਖ ਵਧਾਓ ਔਰ ਸਫਲਤਾ ਪਾਓ। ਚੰਗਾ ਸਾਹ ਮਿਲੇ, ਚੰਗੀ ਸਿਹਤ ਮਿਲੇ, ਬਿਮਾਰੀਆਂ ਤੋਂ ਛੁਟਕਾਰਾ ਪਾਓ। ਰੁੱਖ ਲਾਓ, ਰੁੱਖ ਲਾਓ।
ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਕਿ ਮੈਕਸਿਮਮ ਵੋਟ ਪਾਉਣ ਆਓ?
ਆਪਣੇ ਜਿਹਨੂੰ ਵੀ ਵੋਟ ਪਾਣੀ ਤੁਸੀਂ ਸਾਰੇ ਨਿਮਰਤਾ ਨਾਲ ਵੋਟ ਪਾਓ, ਜਿਹਨੂੰ ਵੀ ਪਾਣੀ ਤੁਸੀਂ ਪਾਓ। ਸੋਚ ਸਮਝ ਕੇ ਮਤਦਾਨ ਹੈ, ਇਹ ਤੁਹਾਡੀ ਅਕਲ ਦਾ ਦਾਨ ਹੈ, ਮਤਦਾਨ ਹੈ। ਇਹਨੂੰ ਜਿਹਨੂੰ ਵੀ ਤੁਸੀਂ ਵੋਟ ਪਾਣੀ ਹੈ ਸੋਚ ਸਮਝ ਕੇ ਪਾਓ ਔਰ ਆਪਣੀ ਵੋਟ ਕਦੀ ਨਾ ਵਿਅਰਥ ਗਵਾਓ। ਰੁੱਖ ਓਨੇ ਮਨੁੱਖ, ਜੇ ਤੁਸੀਂ ਰੁੱਖ ਕਟਾਓਗੇ ਓਨੇ ਮਨੁੱਖ ਘਟਣਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਰੁੱਖ ਲਾਓ ਤੇ ਹਿੰਦੁਸਤਾਨ, punjab ਨੂੰ, ਆਪਣੇ ਸਾਰੇ ਦੇਸ਼ ਨੂੰ ਬਚਾਓ। ਤੇ ਤੁਹਾਡੇ ਹੱਥ ਦੇਸ਼ ਵਾਸੀਓ, ਇਹ ਹੱਥ, ਇਹ punjab, ਇੰਡੀਆ, ਭਾਰਤ ਦੇਸ਼, ਇਸ ਤੇ ਵੱਧ ਤੋਂ ਵੱਧ ਸਭ ਨੂੰ ਦੱਸੋ ਕਿ ਰੁੱਖ ਲਾਓ, ਰੁੱਖ ਵਧਾਓ ਔਰ ਸਫਲਤਾ ਪਾਓ। ਚੰਗਾ ਸਾਹ ਮਿਲੇ, ਚੰਗੀ ਸਿਹਤ ਮਿਲੇ, ਬਿਮਾਰੀਆਂ ਤੋਂ ਛੁਟਕਾਰਾ ਪਾਓ। ਰੁੱਖ ਲਾਓ, ਰੁੱਖ ਲਾਓ।
ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਕਿ ਮੈਕਸਿਮਮ ਵੋਟ ਪਾਉਣ ਆਓ?
ਆਪਣੇ ਜਿਹਨੂੰ ਵੀ ਵੋਟ ਪਾਣੀ ਤੁਸੀਂ ਸਾਰੇ ਨਿਮਰਤਾ ਨਾਲ ਵੋਟ ਪਾਓ, ਜਿਹਨੂੰ ਵੀ ਪਾਣੀ ਤੁਸੀਂ ਪਾਓ। ਸੋਚ ਸਮਝ ਕੇ ਮਤਦਾਨ ਹੈ, ਇਹ ਤੁਹਾਡੀ ਅਕਲ ਦਾ ਦਾਨ ਹੈ, ਮਤਦਾਨ ਹੈ। ਇਹਨੂੰ ਜਿਹਨੂੰ ਵੀ ਤੁਸੀਂ ਵੋਟ ਪਾਣੀ ਹੈ ਸੋਚ ਸਮਝ ਕੇ ਪਾਓ ਔਰ ਆਪਣੀ ਵੋਟ ਕਦੀ ਨਾ ਵਿਅਰਥ ਗਵਾਓ। ਰੁੱਖ ਓਨੇ ਮਨੁੱਖ, ਜੇ ਤੁਸੀਂ ਰੁੱਖ ਕਟਾਓਗੇ ਓਨੇ ਮਨੁੱਖ ਘਟਣਗੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਰੁੱਖ ਲਾਓ ਤੇ ਹਿੰਦੁਸਤਾਨ, punjab ਨੂੰ, ਆਪਣੇ ਸਾਰੇ ਦੇਸ਼ ਨੂੰ ਬਚਾਓ। ਤੇ ਤੁਹਾਡੇ ਹੱਥ ਦੇਸ਼ ਵਾਸੀਓ, ਇਹ ਹੱਥ, ਇਹ punjab, ਇੰਡੀਆ, ਭਾਰਤ ਦੇਸ਼, ਇਸ ਤੇ ਵੱਧ ਤੋਂ ਵੱਧ ਸਭ ਨੂੰ ਦੱਸੋ ਕਿ ਰੁੱਖ ਲਾਓ, ਰੁੱਖ ਵਧਾਓ ਔਰ ਸਫਲਤਾ ਪਾਓ। ਚੰਗਾ ਸਾਹ ਮਿਲੇ, ਚੰਗੀ ਸਿਹਤ ਮਿਲੇ, ਬਿਮਾਰੀਆਂ ਤੋਂ ਛੁਟਕਾਰਾ ਪਾਓ। ਰੁੱਖ ਲਾਓ, ਰੁੱਖ ਲਾਓ।
ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਕਿ ਮੈਕਸਿਮਮ ਵੋਟ ਪਾਉਣ ਆਓ?
ਆਪਣੇ ਜਿਹਨੂੰ ਵੀ ਵੋਟ ਪਾਣੀ ਤੁਸੀਂ ਸਾਰੇ ਨਿਮਰਤਾ ਨਾਲ ਵੋਟ ਪਾਓ, ਜਿਹਨੂੰ ਵੀ ਪਾਣੀ ਤੁਸੀਂ ਪਾਓ। ਸੋਚ ਸਮਝ ਕੇ ਮਤਦਾਨ ਹੈ, ਇਹ ਤੁਹਾਡੀ ਅਕਲ ਦਾ ਦਾਨ ਹੈ, ਮਤਦਾਨ ਹੈ। ਇਹਨੂੰ ਜਿਹਨੂੰ ਵੀ ਤੁਸੀਂ ਵੋਟ ਪਾਣੀ ਹੈ ਸੋਚ ਸਮਝ ਕੇ ਪਾਓ ਔਰ ਆਪਣੀ ਵੋਟ ਕਦੀ ਨਾ ਵਿਅਰਥ ਗਵਾਓ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।